ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਬਾਣੀ ਵਿੱਚ ਫਰਮਾ ਰਹੇ ਹੈ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਇਆ ਕਿਆ ਥੀਐ ਜਦ ਟੁੱਟੇ ਪੱਥਰ ਬੰਧ। ਬੰਨ ਟੁੱਟਾ ਬੇੜੀ ਨਹੀਂ, ਨਾ ਤੁਲਾ ਨਾ ਹਾਥ, ਨਾਨਕ ਸੱਚੇ ਨਾ ਬਿਨ ਕੇਤੇ ਡੁੱਬੇ ਸਾਥ। ਬੰਨ ਕਾਹਦਾ ਲਾਉਣਾ? ਗਿਆਨ ਦਾ। ਬੰਨ ਟੁੱਟਾ, ਬੰਨ ਕਿਹੜਾ ਟੁੱਟ ਗਿਆ? ਗਿਆਨ ਦਾ। ਜਦੋਂ ਗਿਆਨ ਦਾ ਬੰਨ ਟੁੱਟ ਗਿਆ, ਅੰਧ ਵਿਸ਼ਵਾਸ ਤੇ ਅਗਿਆਨਤਾ ਉੱਥੇ ਆ ਗਈ। ਫਿਰ ਕੋਈ ਗਿੱਲੇ ਚੇਪੇ ਮਿੱਟੀ ਦੇ ਸਿੱਟੀ ਚੱਲੋ, ਕਿੰਨੇ ਵੀ ਗਿਆਨ ਧਿਆਨ ਕਰੀ ਚੱਲੋ, ਹੋਰ ਗੁਰਮਤਿ ਤੋਂ ਬਿਨਾਂ ਉਹ ਪਾਣੀ ਉਹਨੂੰ ਰੋੜ ਕੇ ਲੈ ਜਾਂਦਾ, ਪਾਣੀ ਖੋਰ ਕੇ ਲੈ ਜਾਂਦਾ, ਉਹਦਾ ਕੁਛ ਨਹੀਂ ਬਣਦਾ। ਸਤਿਗੁਰੂ ਪਰ ਲਿਖਦੇ ਆ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਵੀ ਮਹਾਰਾਜ ਸਾਰਿਆਂ ਤੇ ਕਿਰਪਾ? ਹਾਂ ਸਾਰਿਆਂ ਤੇ ਵੀ। ਨਾਸਤਿਕ ਤੇ ਵੀ? ਹਾਂ ਨਾਸਤਿਕ ਤੇ ਵੀ। ਆਸਤਿਕ ਤੇ ਕਾ ਹੋਣੀ ਹੋਣੀ ਕਿਰਪਾ, ਤੇ ਨਾਸਤਿਕ ਤੇ ਕਿਵੇਂ ਹੋ ਗਈ? ਆ ਇੱਕ ਨਾਸਤਿਕ ਖੜਾ ਰੱਬ ਦੀ ਹੋਂਦ ਨੂੰ ਬਿਲਕੁਲ ਨਹੀਂ ਮੰਨਦਾ, ਇੱਕ ਆਸਤਿਕ ਖੜਾ ਜੇ ਰੱਬ ਦੀ ਹੋਂਦ ਨੂੰ ਸੈਂਟ ਪਰਸੈਂਟ ਮੰਨਦਾ। ਜਿਹੜਾ ਖੂਨ ਦਾ ਸਰਕਲ ਹੈ ਉਹ ਨਾਸਤਿਕ ਦਾ ਨਹੀਂ ਚੱਲ ਰਿਹਾ, ਆਸਤਿਕ ਦਾ ਵੀ ਉਵੇਂ ਚੱਲ ਰਿਹਾ। ਜਿਹੜੀ ਸਾਹ ਦੀ ਕਿਰਿਆ ਉਹ ਨਾਸਤਿਕ ਦੀ ਵੀ ਉਵੇਂ ਚੱਲ ਰਹੀ ਹੈ ਤੇ ਆਸਤਿਕ ਦੀ ਵੀ ਉਵੇਂ ਚੱਲ ਰਹੀ ਹੈ। ਜਿਹੜੀ ਦਿਲ ਦੀ ਧੜਕਣ ਹੈ ਉਹ ਨਾਸਤਿਕ ਦੀ ਵੀ ਉਵੇਂ ਚੱਲ ਰਹੀ ਹੈ ਤੇ ਆਸਤਿਕ ਦੀ ਵੀ ਉਵੇਂ ਚੱਲ ਰਹੀ ਹੈ। ਇਹ ਕੀ ਹੈ? ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਤੇ ਜੇ ਹੁਣ ਕਹੀਏ ਵੀ ਤੂੰ ਤਾਂ ਫਿਰ ਮੈਨੂੰ ਤਾਂ ਊਂ ਹੀ ਨਹੀਂ ਮੰਨਦਾ, ਤੇ ਤੇਰੇ ਤੇ ਕਾਹਦੀ ਕਿਰਪਾ? ਕੋਈ ਤੇਰਾ ਖੂਨ ਦਾ ਸਰਕਲ ਜਾਂ ਸਦ ਸਾਹ ਦੀ ਕਿਰਿਆ ਜਾਂ ਦਿਲ ਦੀ ਧੜਕਣ ਕੋਈ ਨਹੀਂ ਚੱਲੀ ਨਾ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਤੇ ਇੱਕ ਹੋਰ ਵੀ ਹੈ ਵੀ ਤਿੰਨ ਪੱਖ ਹੈ ਇਹ, ਖੂਨ ਦਾ ਸਰਕਲ, ਸਾਹ ਦੀ ਕਿਰਿਆ ਤੇ ਦਿਲ ਦੀ ਧੜਕਣ। ਕਿੰਨੇ ਜ਼ਰੂਰੀ ਹੈ ਪੱਖ ਹੈ। ਦਿਲ ਦੀ ਧੜਕਣ ਤਾਂ ਇੱਕ ਸੈਕਿੰਡ ਵਾਸਤੇ ਖੜ੍ਹ ਜੇ ਬਸ ਖੇਡ ਖਤਮ ਆ। ਤੇ ਅੱਜ ਤਾਈਂ ਨਾ ਕੋਈ ਮਸਜਿਦ ਵਿੱਚ ਦੁਆ ਕਰਦਾ ਦੇਖਿਆ ਮੁਸਲਮਾਨ ਭਰਾ, ਤੇ ਨਾ ਕੋਈ ਕਿਸੇ ਮੰਦਰ ਵਿੱਚ ਪ੍ਰਾਰਥਨਾ ਕਰਦਾ ਦੇਖਿਆ ਕੋਈ ਭਰਾ, ਨਾ ਕੋਈ ਗਿਰਜਾ ਘਰ ਵਿੱਚ ਪ੍ਰੇਅਰ ਕਰਦਾ ਕੋਈ ਦੇਖਿਆ ਏ ਈਸਾਈ ਭਰਾ, ਤੇ ਨਾ ਕੋਈ ਗੁਰਦੁਆਰੇ ਵਿੱਚ ਕੋਈ ਗੁਰਸਿੱਖ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਦੇਖਿਆ। ਕਾਹਦੀ? ਵੀ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਰੱਖਿਓ, ਕਿਤੇ ਮੇਰੀ ਅੱਜ ਨਾ ਸਾਹ ਦੀ ਕਿਰਿਆ ਨਾ ਖਤਮ ਹੋ ਜੇ, ਇਹਦੇ ਵਿੱਚ ਨਾ ਕੋਈ ਫਾਲਟ ਪੈ ਜੇ। ਸੱਚੇ ਪਾਤਸ਼ਾਹ ਮੇਰੇ ਨਾ ਆਹ ਖੂਨ ਦੇ ਸਰਕਲ ਵਿੱਚ ਨਾ ਕੋਈ ਅੱਜ ਫਾਲਟ ਪੈ ਜੇ, ਤੇ ਮੇਰੇ ਤੇ ਮਹਾਰਾਜ ਕਿਰਪਾ ਰੱਖਿਓ। ਹੇ ਵਾਹਿਗੁਰੂ, ਹੇ ਖੁਦਾ, ਹੇ ਅੱਲਾ, ਹੇ ਗੋਡ, ਹੇ ਪਰਮਾਤਮਾ, ਹੇ ਰਾਮ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਰੱਖਿਓ, ਕਿਤੇ ਮੇਰੇ ਦਿਲ ਦੀ ਧੜਕਣ ਵਿੱਚ ਕੋਈ ਫਾਲਟ ਨਾ ਪੈ ਜੇ, ਤੇ ਨਹੀਂ ਤੇ ਮੇਰੀ ਜ਼ਿੰਦਗੀ ਅੱਜ ਤਾਈਂ ਕੋਈ ਐਸੀ ਅਰਦਾਸ ਨਹੀਂ ਕਰਦਾ ਸੁਣਿਆ, ਪਰ ਫਿਰ ਵੀ ਬਿਨਾਂ ਅਰਦਾਸ ਤੋਂ ਵੀ ਚੱਲੀ ਜਾਂਦੇ ਆ। ਕੀ? ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਇੱਕ ਪਾਰਸ ਕਲਾ ਹੈ ਉਹਦੀ ਕਿਰਪਾ ਦੀ। ਪਾਰਸ ਕਲਾ gurbani ਦੀ ਵੀ ਹੈ।
ਇੱਕੋ ਮੈਨੂੰ ਗੱਲ ਯਾਦ ਆ ਗਈ ਭਾਈ ਸਾਹਿਬ bhai randhir singh ਉਹਨਾਂ ਦੀ। ਇਹਨਾਂ ਦੇ ਬਜ਼ੁਰਗ ਸੀ ਸੀਤਾ ਅਫਸਰ, ਤੇ ਉਹ ਬਜ਼ੁਰਗ ਹੋਏ ਵੇ ਤੇ ਉਹ ਬਿਮਾਰ ਹੋ ਗਏ, ਬਿਮਾਰੀ ਕਾਫੀ ਵੱਧ ਗਈ। ਇਹ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ ਦਇਆਨੰਦ ਹਸਪਤਾਲ ਲੁਧਿਆਣੇ ਤੋਂ ਤਕਰੀਬਨ ਡੇਢ ਕੁ ਮੀਲ ਬਾਹਰ ਸੀ। ਉਹਨਾਂ ਵੇਲਿਆਂ ਦੀ ਗੱਲਾਂ। ਗਰਮੀ ਦਾ ਮਹੀਨਾ ਭਾਦੋਂ, ਸਾਉਣ ਭਾਦੋਂ ਦਾ ਮਹੀਨਾ, ਤੇ ਮਲੇਰੀਆ ਦਾ ਬੜਾ ਜ਼ੋਰ। ਇਹ ਆਪਦੇ ਬਜ਼ੁਰਗ ਨੂੰ ਇੱਥੇ ਲੈ ਕੇ ਆ ਗਏ ਦਇਆਨੰਦ ਹਸਪਤਾਲ। ਨਾਲ ਇਹਨਾਂ ਦੇ ਮੁੰਡੇ ਵਿੱਚ ਕਾਲਜ ਵਾਲੇ ਮੁੰਡੇ ਵੀ ਨਾਲ ਹੀ ਆਏ ਉਹਦੀ ਮਦਦ ਵਾਸਤੇ। ਤੇ ਮਲੇਰੀਆ ਦਾ ਬਹੁਤ ਜ਼ੋਰ ਸੀ। ਉਹ ਜਿਹੜੇ ਮੁੰਡੇ ਨੂੰ ਮਲੇਰੀਆ ਹੋ ਜੇ ਉਹ ਹੀ ਮੁੜ ਕੇ ਘਰ ਨੂੰ ਉੱਠ ਜੇ, ਜਿਹਨੂੰ ਮਲੇਰੀਆ ਜੇ ਹੋ ਜੇ ਉਹੀ ਘਰ ਨੂੰ ਉੱਠ ਜੇ। ਤੇ ਨਾ ਇਹਨਾਂ ਦੇ ਬਜ਼ੁਰਗਾਂ ਨੂੰ ਕੋਈ ਦਾਰੂ ਦਾ ਫਰਕ ਪਿਆ। ਅਖੀਰੀ ਜਮਾਂ ਸਿਰੇ ਤੇ ਹੋ ਗਏ ਇਹ, ਨੱਕ ਦੀ ਕਲੂਮੜੀ ਵੀ ਮੁੜ ਗਈ, ਨਬਜ਼ਾਂ ਵੀ ਖੜ ਗਈਆਂ ਤੇ ਘੋੜੂ ਵੱਜਣ ਲੱਗ ਗਿਆ। ਜਾਂਦੀ ਇਉਂ ਸੀ ਤੇ ਇਹ ਜਿੰਨੇ ਮੁੰਡੇ ਸੀ ਸਾਰੇ ਉਹ ਗਏ ਮਲੇਰੀਆ ਕਰਕੇ ਹੀ, ਇਹ ਮਲੇਰੀਆ ਹੋ ਜੇ ਉੱਠ ਜੇ, ਮਲੇਰੀਆ ਹੋ ਜੇ ਉੱਠ ਜੇ, ਰਹਿ ਗਏ ਇਕੱਲੇ ਭਾਈ ਸਾਹਿਬ ਹੋਣੀ। ਕਹਿੰਦੇ ਅਸੀਂ ਇਕੱਲੇ ਰਹਿ ਗਏ, ਸਾਨੂੰ ਵੀ ਮਲੇਰੀਆ ਹੋ ਗਿਆ, ਇੱਕਦਮ ਆ ਚੜ੍ਹਿਆ ਬੁਖਾਰ। ਮੈਂ ਕਿਹਾ ਲੈ ਵੀ ਹੁਣ ਤਾਂ ਹੁਣ ਕਿਵੇਂ ਕਰੀਏ। ਤੇ ਉਹ ਜਦੋਂ ਮੈਂ ਕੰਪਾਊਂਡਰ ਨੂੰ ਦੱਸਿਆ, ਉਹਨੇ ਗੋਲੀਆਂ ਦਿੱਤੀਆਂ। ਕਹਿੰਦੇ ਐਂ ਕਰੋ ਤੁਸੀਂ ਦੇਖੋ ਹੁਣ ਤੁਹਾਨੂੰ ਦਿਸੀ ਤਾਂ ਜਾਂਦਾ ਹੁਣ ਬਜ਼ੁਰਗ ਵੀ ਅੱਜ ਦਾ ਦਿਨ ਨਹੀਂ ਕਟਾਉਂਦਾ ਇਹ। ਹੁਣ ਜੇ ਤੈਨੂੰ ਬੁਖਾਰ ਹੋਇਆ ਤੂੰ ਆਪਦੇ ਬਾਪ ਦੀ ਜਾਂਦੇ ਵੀ ਦੀ ਸੇਵਾ ਨਹੀਂ ਕਰ ਸਕਦਾ, ਜੇ ਤੰਦਰੁਸਤ ਹੈਗਾ ਆਪਦੇ ਬਾਪ ਦੀ ਜਾਂਦੇ ਵੀ ਦੀ ਸੇਵਾ ਵਿੱਚ ਹਿੱਸਾ ਲੈ ਲਏਗਾ, ਤੂੰ ਆਹ ਗੋਲੀਆਂ ਖਾ ਲਈ ਤੇ ਤੈਨੂੰ ਬੁਖਾਰ ਉਤਰ ਜੂ। ਇਹ ਕਿਤੇ ਕਹਿ ਬੈਠੇ ਕੰਪਾਊਂਡਰ ਨੂੰ, ਕਹਿੰਦੇ ਦੇਖੋ ਮੇਰੇ ਨਾਲ ਕਿੰਨੇ ਆਏ ਸੀ, ਸੋਡੀ ਦਾਰੂ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ, ਸਾਰੇ ਸਾਰੇ ਉੱਠ ਗਏ। ਆਹ ਸਾਡਾ ਬਜ਼ੁਰਗ ਸੀ, ਦਿਨੋਂ ਦਿਨ ਦਿਨੋਂ ਦਿਨ ਬਸ ਸਿਰੇ ਹੁਣ ਅਖੀਰੀ ਤੇ ਆਇਆ ਬੈਠਾ। ਹੁਣ ਮੈਨੂੰ ਵੀ ਪਤਾ ਵੀ ਇਹ ਅੱਜ ਦਾ ਦਿਨ ਨਹੀਂ ਕਟਾਉਂਦਾ, ਤੁਹਾਡੀ ਦਾਰੂ ਨੇ ਇਹ ਤੇ ਵੀ ਕੋਈ ਅਸਰ ਨਹੀਂ ਕੀਤਾ ਤੇ ਮੇਰੇ ਤੇ ਤੁਹਾਡੀ ਦਾਰੂ ਨੇ ਕੀ ਅਸਰ ਕਰਨਾ। ਜਦੋਂ ਇੰਨੀ ਗੱਲ ਕਹੀ ਤਾਂ ਕੰਪਾਊਂਡਰ ਬੜਾ ਗਰਮ ਹੋ ਗਿਆ। ਉਹ ਕਹਿੰਦਾ ਗੱਲ ਸੁਣ, ਮੈਂ ਆਹ ਗੋਲੀਆਂ ਰੱਖ ਚੱਲਿਆ, ਜੇ ਤੂੰ ਨਾ ਖਾਧੀਆਂ ਤੇ ਤੈਨੂੰ ਮਲੇਰੀਆ ਉਸ ਤਰ੍ਹਾਂ ਹੋਇਆ, ਤੇਰਾ ਤੇ ਤੇਰੇ ਬਾਪ ਦਾ ਮੰਜਾ ਮੈਂ ਹਸਪਤਾਲ ਤੋਂ ਬਾਹਰ ਮਾਰਨਾ ਕੱਢ ਕੇ। ਇੰਨੀ ਗੱਲ ਕਹਿ ਕੇ ਚਲਿਆ ਗਿਆ। ਕਹਿੰਦੇ ਬੁਖਾਰ ਤਾਂ ਮੈਨੂੰ ਹੋ ਹੀ ਗਿਆ ਸੀ ਬਹੁਤ ਜ਼ਿਆਦੇ। ਮੈਂ ਚਲਮੀ ਜਿਹੀ ਆਵਾਜ਼ ਮਾਰੀ, ਬਾਪੂ ਜੀ। ਉਹ ਕੰਨਾਂ ਤੋਂ ਵੀ ਸੁਣਨੋਂ ਹਟਿਆ ਸੀ, ਘੋੜ ਵੀ ਵੱਜ ਰਿਹਾ ਸੀ, ਨਬਜ਼ਾਂ ਵੀ ਟੁੱਟੀਆਂ ਵੀਆਂ ਸੀ ਤੇ ਬੋਲ ਤਾਂ ਸਕਦਾ ਹੀ ਨਹੀਂ ਸੀ। ਬਸ ਅਖੀਰ ਮੈਂ ਉਸੇ ਵੀ ਜਾਂ ਅਖੀਰਲੀ ਆਵਾਜ਼ ਆ ਮੇਰੀ ਇਹ। ਤੇ ਮੈਂ ਉਹਦੇ ਮੰਜੇ ਕੋਲੇ ਆਇਆ, ਮਸਾਂ ਜਿਹੜਾ ਪੂਰਾ ਸੀ ਮੈਂ ਉਹਦੀ ਬੁੱਕਲ ਜਿਹੀ ਮਾਰ ਕੇ ਤੇ ਪੈ ਗਿਆ। ਪਰ ਜਿਹੜੀ ਸੁਰਤੀ ਹੈ, ਸੁਰਤੀ ਨੂੰ ਤਾਂ ਬੁਖਾਰ ਨਹੀਂ ਚੜ੍ਹਦਾ। ਬਾਣੀ ਦਾ ਪਾਠ ਸੁਰਤੀ ਦੇ ਨਾਲ ਮੇਰਾ ਕਰਨ ਦਾ ਕਾਫੀ ਅਭਿਆਸ ਹੋਇਆ ਪਿਆ ਸੀ।
ਕਹਿੰਦੇ ਮੈਂ ਜਪਜੀ ਸਾਹਿਬ ਦੇ ਪਾਠ ਸ਼ੁਰੂ ਕਰਤੇ ਸੁਰਤੀ ਨਹੀਂ। ਕਹਿੰਦੇ ਮੈਨੂੰ ਪਤਾ ਮੈਂ ਚਾਰ ਪਾਠ ਜਪਜੀ ਸਾਹਿਬ ਦੇ ਕਰਤੇ, ਪੰਜਵਾਂ ਫੇਰ ਸ਼ੁਰੂ ਕਰਤਾ। ਜਦੋਂ ਪੰਜਵਾਂ ਪਾਠ ਸ਼ੁਰੂ ਕੀਤਾ, ਮੰਨੇ ਕੀ ਗਤ ਕਹੀ ਨਾ ਜਾਏ, ਜਦੋਂ ਮੈਂ ਇੱਥੇ ਆਇਆ ਬਸ ਇਦੋਂ ਪਾਠ ਨਹੀਂ ਗਾਂਹ ਚੱਲਿਆ। ਮੰਨੇ ਕੀ ਮੰਨੇ ਕੀ ਗਤ ਕਹੀ ਮੰਨੇ ਮੰਨੇ ਕੀ ਗਤ ਕਹੀ ਨਾ ਜਾ ਮੰਨੇ, ਬਸ ਇਦੋਂ ਗਾਂਹ ਪਾਠ ਬੰਦ ਹੋ ਗਿਆ ਤੇ ਮੇਰੀ ਸੁਰਤ ਜੀ ਉਧਰੋਂ ਖੁੱਲ੍ਹ ਗਈ। ਜਦੋਂ ਮੈਂ ਆਇਆ ਇੱਧਰ ਨੂੰ, ਜਦੋਂ ਮੈਂ ਦੇਖਿਆ ਓ ਹੋ ਹੋ ਮੁੜਕੇ ਨਾ ਭਿੱਜਿਆ ਪਿਆ, ਭੂਰਾ ਵੀ ਭਿੱਜਿਆ ਪਿਆ, ਥੱਲੇ ਮੁੜਕਾ ਚੋਈ ਜਾਂਦਾ ਮੰਜੇ ਦੇ। ਹੁਣ ਜਦੋਂ ਮੁੜਕਾ ਆ ਗਿਆ ਬੁਖਾਰ ਹਟ ਜਾਂਦਾ। ਇੱਕਦਮ ਮੈਂ ਉੱਠਿਆ, ਮੈਂ ਕਿਹਾ ਵੀ ਬਾਪੂ ਜੀ ਹੁਣ ਤਾਂ ਬਸ ਹੁਣ ਖੇਡ ਖਤਮ ਹੋਊਗੀ। ਮੈਂ ਉਹੀ ਚਲਵੀਂ ਜਿਹੀ ਆਵਾਜ਼ ਫੇਰ ਮਾਰੀ, ਬਾਪੂ ਜੀ ਮੈਂ ਤਾਂ ਉਹੀ ਆਵਾਜ਼ ਮਾਰੀ ਸੀ ਵੀ ਇੱਥੇ ਖੇਡ ਤਾਂ ਖਤਮ ਆ। ਪਰ ਉਹ ਬੋਲੇ ਬਈ ਹਮੇਂ ਮਤ ਬੁਲਾਈਏ, ਉਹ ਅਫਸਰ ਸੀ, ਉਰਦੂ ਜਿਹਾ ਬੋਲਦੇ ਸੀ ਉਹ, ਬਈ ਹਮੇਂ ਮਤ ਬੁਲਾਈਏ, ਹਮੇਂ ਮੰਨੇ ਕੀ ਪੌੜੀ ਕਾ ਸਰੂਰ ਆ ਰਹਾ ਹੈ। ਕਹਿੰਦਾ ਓਏ ਇਹ ਬਾਪੂ ਜੀ ਨੂੰ ਸੁਣਦਾ, ਇਹ ਬਾਪੂ ਜੀ ਤਾਂ ਬੋਲੀ ਵੀ ਬੋਲੀ ਵੀ ਜਾਂਦੇ ਆ। ਮੈਂ ਫਿਰ ਉਧਰ ਚੰਗਾ ਧਿਆਨ ਜਿਹਾ ਦਿੱਤਾ, ਪਹਿਲਾਂ ਮੈਂ ਬੇਧਿਆਨੇ ਜਿਹੇ ਆਵਾਜ਼ ਮਾਰੀ ਸੀ। ਜਦੋਂ ਮੈਂ ਉਧਰ ਦੇਖਿਆ ਮੈਂ ਤਾਂ ਹੈਰਾਨ ਰਹਿ ਗਿਆ। ਚਾਰ ਦਿਨ ਹੋ ਗਏ ਸੀ ਪਿਸ਼ਾਬ ਦਾ ਬੰਨ੍ਹ ਪਏ ਨੂੰ, ਬਾਥਰੂਮ ਨਹੀਂ ਸੀ ਆ ਰਿਹਾ। ਉਹ ਜਿਹੜਾ ਭਾਂਡਾ ਜਿਹਾ ਪਿਆ ਸੀ ਬਾਥਰੂਮ ਵਾਸਤੇ ਉਹ ਭਰਿਆ ਵਿਆ ਉਹ ਬਾਥਰੂਮ ਨਾਲ, ਤੇ ਬਾਥਰੂਮ ਵਿੱਚ ਹੋ ਦੂਰ ਤੱਕ ਚਲਿਆ ਜਾ ਰਿਹਾ ਬਾਥਰੂਮ। ਕਹਿੰਦਾ ਉਹ ਬਾਪੂ ਜੀ ਉੱਠੇ ਵੀ ਹੈ, ਇਹਨੇ ਤਾਂ ਹੁਣ ਸੁਣੀ ਵੀ ਜਾਂਦਾ, ਇਹ ਤਾਂ ਕੋਈ ਸਤਿਗੁਰੂ ਦੀ ਬੜੀ ਕਿਰਪਾ ਹੋਈ। ਕਹਿੰਦਾ ਮੈਂ ਤਾਂ ਹੋਰ ਕੁਛ ਨਹੀਂ ਕੀਤਾ, ਮੈਂ ਅਰਦਾਸ 'ਚ ਜੁੜ ਗਿਆ ਬਸ, ਵੀ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ। ਅਰਦਾਸ ਦੇ ਵਿੱਚ ਸ਼ੁਕਰ ਦੀ ਅਰਦਾਸ ਕਰਨ ਲੱਗ ਗਿਆ। ਉਹਦੇ ਨੂੰ ਕੰਪਿਊਟਰ ਆ ਗਿਆ। ਕਹਿੰਦੇ ਵੇਖ ਐਵੇਂ ਨਹੀਂ ਜਿੱਦ ਕਰੀਦੀ ਹੁੰਦੀ, ਹੁਣ ਤੈਨੂੰ ਬੁਖਾਰ ਹਟ ਗਿਆ ਤੇ ਆਪਦੇ ਬਾਪ ਦੀ ਜਾਂਦੇ ਹੋਏ ਦੀ ਤੂੰ ਸੇਵਾ ਕਰ ਲੇਗਾ। ਮੈਂ ਗੋਲੀਆਂ ਕੰਨੀ ਉਂਗਲ ਕਰਤੀ ਵੀ ਹੋ ਪਈਆਂ ਤੁਹਾਡੀਆਂ ਗੋਲੀਆਂ। ਕਹਿੰਦੇ ਦਾਰੂ ਖਾਧੀ ਫਿਰ ਤੈਨੂੰ ਕਹਿੰਦਾ ਬੁਖਾਰ ਕਿਵੇਂ ਹਟਿਆ? ਕਹਿੰਦਾ ਕੋਈ ਨਾ ਮੈਂ ਤਾਂ ਫੇਰ ਦੱਸ ਦੂੰ, ਤੁਸੀਂ ਆ ਬਜ਼ੁਰਗਾਂ ਦਾ ਪਤਾ ਲਾਓ। ਉਹਨੇ ਵੀ ਚਲਮੀ ਜੀ ਬਾਜ ਮਾਰੀ ਵੀ ਬਜ਼ੁਰਗ ਤਾਂ ਹੋਣੇ ਨਹੀਂ ਹੁਣ। ਕਹਿੰਦੇ ਬਜ਼ੁਰਗੋ, ਉਵੇਂ ਫੇਰ ਬੋਲਿਆ ਬਜ਼ੁਰਗੋ ਬਈ ਹਮੇਂ ਮਤ ਬੁਲਾਈਏ, ਹਮੇਂ ਮੰਨੇ ਕੀ ਪੌੜੀ ਕਾ ਸਰੂਰ ਆ ਰਹਾ ਹੈ। ਉਹ ਕੰਪਾਊਂਡਰ ਕਹਿੰਦਾ ਕਮਾਲ ਹੈ। ਕਹਿੰਦਾ ਫਿਰ ਮੈਂ ਜਦੋਂ ਇਸ਼ਾਰਾ ਕੀਤਾ ਵੀ ਇਹਨਾਂ ਨੇ ਉੱਠ ਕੇ ਬਾਥਰੂਮ ਕੀਤਾ, ਇਹ ਉੱਠੇ ਵੀ ਆ? ਹਾਂ ਉੱਠ ਕੇ, ਮੈਨੂੰ ਤਾਂ ਹੁਣ ਪਤਾ ਲੱਗਾ ਜਦੋਂ ਮੈਂ ਉੱਠਿਆ। ਇਹਨੇ ਸੁਣ ਵੀ ਲੱਗ ਗਿਆ, ਸੁਣ ਵੀ ਲੱਗ ਗਿਆ। ਉਹ ਇੰਨੀ ਗੱਲ ਸੁਣ ਕੇ ਕੰਪਾਊਂਡਰ ਖੜਾ ਨਹੀਂ ਫਿਰ ਉੱਥੇ, ਉਹ ਕਿਉਂ ਉਹਨਾਂ ਨੇ ਸਾਈਕਲ ਚੱਕਿਆ, ਸਿਵਲ ਸਰਜਨ ਕੋਲੇ, ਵੱਡੇ ਡਾਕਟਰ ਕੋਲੇ ਚਲਿਆ ਗਿਆ।
ਕਹਿੰਦਾ ਜੀ ਅੱਜ ਨਾ ਆਪਣੇ ਹਸਪਤਾਲ ਦੇ ਵਿੱਚ ਬਹੁਤ ਵੱਡੀ ਕਰਾਮਾਤ ਵਰਤੀ ਹੈ, ਬਹੁਤ ਹੀ ਵੱਡੀ। ਕੀ? ਕਹਿੰਦਾ ਉੱਥੇ ਜਾ ਕੇ ਪਤਾ ਲੱਗੂ। ਕਹਿੰਦੇ ਜਦੋਂ ਆਪਣੇ ਹਸਪਤਾਲ ਕਰਾਮਾਤ ਵਰਤੀ ਆ, ਆਪਾਂ ਦੇਖ ਨਹੀਂ ਸਕਦੇ। ਚਲੋ, ਉਹਨੇ ਗਿੱਲਾ ਤੌਲੀਆ ਕੀਤਾ, ਗਰਮੀ ਬਹੁਤ ਜ਼ਿਆਦਾ ਸੀ, ਸਿਰ ਤੇ ਲਿਆ ਤੇ ਸਾਈਕਲਾਂ ਤੇ ਫਿਰ ਆ ਗਏ। ਕਹਿੰਦੇ ਆ ਬਜ਼ੁਰਗ ਨੂੰ ਦੇਖੋ। ਉਹ ਜਦੋਂ ਬਜ਼ੁਰਗ ਨੇ ਦੇਖੋ ਗੱਲਾਂ ਬਾਤ, ਕਹਿੰਦੇ ਵੀ ਕਮਾਲ ਹੋ ਗਈ, ਇਹ ਇਹ ਕੀ ਐਂ ਕਿਵੇਂ ਹੋ ਗਿਆ? ਉਹ ਬਜ਼ੁਰਗ ਉਹਨੂੰ ਵੀ ਫਿਰ ਉਵੇਂ ਬੋਲੇ ਵੀ ਇਹ ਮੰਨੇ ਕੀ ਪੌੜੀ ਕੀ ਕਰਾਮਾਤ ਹੈ। ਉਹ ਉਹਨਾਂ ਨੂੰ ਹੁਣ ਕੀ ਪਤਾ ਵੀ ਮੰਨੇ ਕੀ ਇੱਥੇ ਗੱਲ ਕੀ ਹੋਈ ਹੈ ਇੱਥੇ। ਉਹ ਤਾਂ ਬੜੇ ਹੈਰਾਨ ਰਹਿ ਗਏ। ਤੇ ਭਾਈ ਸਾਹਿਬ ਆਪਣੇ bhai randhir singh ਕਹਿੰਦੇ ਅਸੀਂ ਵੀ ਬੜੇ ਹੈਰਾਨ ਰਹਿ ਗਏ ਵੀ ਐਸੀ ਪਾਰਸ ਕਲਾ ਬਾਣੀ ਦੀ, ਇਸ ਦਾ ਤਾਂ ਮੈਨੂੰ ਚਿੱਤ ਚੇਤਾ ਹੀ ਨਹੀਂ ਸੀ। ਕਹਿੰਦੇ ਵੀ ਇਸ ਪਾਰਸ ਕਲਾ ਦਾ ਦਰਜ ਇੰਨਾ ਵੀ ਸਾਨੂੰ ਤਿੰਨਾਂ ਦਿਨਾਂ ਬਾਅਦ ਅਸੀਂ ਟਾਂਗੇ ਤੇ, ਮੈਂ ਤੇ ਮੇਰਾ ਬਾਪ ਟਾਂਗੇ ਤੇ ਆਏ ਹਾਂ ਪਿੰਡ। ਉਹਨਾਂ ਨੇ ਬਿਲਕੁਲ ਠੀਕ ਆ, ਬਿਲਕੁਲ ਕਹਿੰਦੇ ਇਸ ਵੇਲੇ ਠੀਕ ਆ। ਜਾਣੀ ਦੀ ਬਾਣੀ ਦੀ ਪਾਰਸ ਕਲਾ ਐਸੀ ਹੈ, ਜੇ ਅਸੀਂ ਬਾਣੀ ਦੇ ਜਿਵੇਂ ਕਹਿੰਦੇ ਹੁੰਦੇ ਆ ਧਾਰਨੀ ਹੋ ਜਾਈਏ ਤਾਂ ਸਾਡੇ ਤੇ ਕਿਹੜਾ ਪਾਰਸ ਕਲਾ ਨਹੀਂ ਵਰਤ ਸਕਦੀ। ਸਿਰਫ ਗੱਲ ਇੰਨੀ ਆ ਵੀ ਗੱਲ ਕਰਨ ਦੀ ਆ, ਧਾਰਨਾ ਦੀ ਆ, ਸ਼ਰਧਾ ਭਾਵਨਾ ਲਿਆਉਣ ਦੀ ਆ। ਸੋ ਅਸੀਂ ਬਾਣੀ ਨਾਲ ਜੁੜ ਗਏ, ਗੁਰੂ ਵਾਲੇ ਬਣੀਏ, ਬਾਣੀ ਪੜ੍ਹੀਏ ਤੇ ਸਾਡੇ ਤੇ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੇ। ਸਾਡੇ ਤੇ ਵੀ ਜਿਹੜੀ ਸਾਡੇ ਔਗਣ ਆ, ਜਿਹੜੀ ਸਾਨੂੰ ਬਿਮਾਰੀਆਂ ਲੱਗੀਆਂ ਹਉਮੈ ਦੀਆਂ, ਕਾਮ ਕ੍ਰੋਧ ਲੋਭ ਹੰਕਾਰ ਦੀਆਂ, ਇਸੇ ਨੂੰ ਖਤਮ ਕਰਨ ਦੀ ਖਾਤਰ ਇਹ ਸਿਮਰਨ, ਵਾਹਿਗੁਰੂ ਦਾ ਸਿਮਰਨ ਹੀ ਇੱਕ ਵਿੱਚ ਐਸੀ ਇੱਕ ਦਾਰੂ ਆ, ਸਰਬ ਰੋਗ ਕਾ ਔਖਦ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।